ਦੇਸ਼ ਦੇ ਆਜ਼ਾਦੀ ਦਿਹਾੜੇ ਨੂੰ ਪੂਰੇ ਉਤਸ਼ਾਹ ਨਾਲ ਮਨਾਉਣ ਦੇ ਮਕਸਦ ਨਾਲ ਭਾਰਤ ਸਰਕਾਰ ਵੱਲੋਂ ਹਰ ਘਰ ਤਿਰੰਗਾ ਮੁਹਿੰਮ ਨੂੰ ਲੈ ਕੇ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ, ਤਾਂ ਜੋ ਦੇਸ਼ ਦਾ ਹਰ ਨਾਗਰਿਕ ਆਪਣੇ ਘਰਾਂ ਤੇ ਕਾਰੋਬਾਰ ਵਾਲੀਆਂ ਥਾਵਾਂ ਤੇ ਕੌਮੀ ਤਿਰੰਗਾ ਲਹਿਰਾ ਸਕੇ। ਇਸ ਦੇ ਲਈ ਲੋਕਾਂ ਦੀ ਸਹੂਲਤ ਲਈ ਕੌਮੀ ਝੰਡਿਆਂ ਨੂੰ ਦੇਸ਼ ਦੇ ਸਾਰੇ ਡਾਕਖਾਨਿਆਂ ਵਿੱਚ ਉਪਲਬਧ ਕਰਵਾਇਆ ਜਾ ਰਿਹਾ ਹੈ। ਗੁਰਦਾਸਪੁਰ ਡਾਕਘਰ ਦੇ ਅਧਿਕਾਰੀ ਪਰਮਜੀਤ ਸਿੰਘ ਨੇ ਦੱਸਿਆ ਕਿ ਇਸ ਮੁਹਿੰਮ ਨੂੰ ਇਸ ਵਾਰ ਤੀਜਾ ਸਾਲ ਹੈ ਅਤੇ ਪਿਛਲੇ 2 ਸਾਲਾਂ ਵਿੱਚ ਵੀ ਲੋਕਾਂ ਵਿੱਚ ਉਤਸ਼ਾਹ ਸੀ। ਪਰਮਜੀਤ ਸਿੰਘ ਨੇ ਦੱਸਿਆ ਕਿ ਡਾਕਖਾਨਿਆਂ ਵਿੱਚ ਵਿਸ਼ੇਸ਼ ਸਟਾਫ ਤਾਇਨਾਤ ਕੀਤਾ ਗਿਆ ਹੈ ਅਤੇ ਹਰ ਛੋਟੇ ਅਤੇ ਵੱਡੇ ਡਾਕਖਾਨੇ ਵਿੱਚ ਕੌਮੀ ਝੰਡੇ ਭੇਜੇ ਗਏ ਨੇ। ਇਸ ਵਾਰ ਲੋਕਾਂ ਦੀ ਸਹੂਲਤ ਲਈ ਡਾਕ ਵੰਡਣ ਜਾਣ ਵਾਲੇ ਡਾਕੀਏ ਰਾਹੀਂ ਵੀ ਲੋਕਾਂ ਨੂੰ ਘਰਾਂ ਵਿੱਚ ਤਿਰੰਗਾ ਪਹੁੰਚਾਉਣ ਦੀ ਸਹੂਲਤ ਦਿੱਤੀ ਜਾ ਰਹੀ ਹੈ।
ਗਵਰਨਮੈਂਟ ਆਫ ਇੰਡੀਆ ਵੱਲੋਂ ਇਹ ਸ਼ੁਰੂ ਕੀਤਾ ਗਿਆ ਸੀ ਅਭਿਆਨ ਔਰ ਯੂਥ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹਤ ਆ, ਕਿਉਂਕਿ ਆ ਜਿਹੜਾ ਮਤਲਬ ਸੈਲਫੀ ਲੈ ਕੇ ਉਹਨਾਂ ਨੇ ਜਿਹੜੀ ਆ ਨਾ ਮੋਬਾਈਲ 'ਤੇ ਅਗਾਂਹ ਭੇਜਣੀ ਹੁੰਦੀ ਹੈ, ਇਹ ਕਰੇਜ ਬਹੁਤ ਜ਼ਿਆਦਾ ਯੂਥ ਦੇ ਵਿੱਚ ਵੇਖਣ ਨੂੰ ਮਿਲਿਆ। ਬਾਕੀ ਮੈਂ ਕੋਸ਼ਿਸ਼ ਕਰਾਂਗਾ ਵੀ ਸਾਰੇ ਹੀ ਮੇਰੇ ਵੀਰ ਭੈਣ ਭਰਾ ਹਰ ਘਰ ਆਪਣੇ ਤਿਰੰਗਾ ਲਹਿਰਾਉਣ ਔਰ ਸੈਲਫੀ ਲੈ ਕੇ ਤੇ ਸਾਨੂੰ ਭੇਜਣ।